ਹੁਣ ਇਹ ਗੱਲ ਹੈ, ਗੋਲਕ ਦਾ ਪੈਸਾ ਸੰਖੀਆ ਗੁਰੂਆਂ ਨੇ ਕਿਹਾ, ਉਹ ਤੇ ਵੀ ਸਾਨੂੰ ਜਿੰਦੇ ਲਾਉਣੇ ਪੈਣ, ਉਹ ਵੀ ਸਿੱਖਾਂ ਤੇ, ਜਿਹੜੇ ਆਪਣੇ ਆਪ ਨੂੰ ਸਿੱਖ ਸਮਝਦੇ ਨੇ, ਧਾਰਮਿਕ ਵੱਡੇ ਸਥਾਨਾਂ ਤੇ ਰਹਿੰਦੇ ਨੇ, ਜਿਹਨੂੰ ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਕਹਿੰਦੇ ਆ, ਜੀ ਕੇ ਦਰਸ਼ਨ ਇਸ਼ਨਾਨ, ਉਹ ਰੋਜ਼ ਦਰਸ਼ਨ ਇਸ਼ਨਾਨ ਵੀ ਕਰਦੇ ਨੇ। ਉਹਨਾਂ ਤੇ ਅਸਰ ਕੀ ਹੋਇਆ? ਇਹ ਪ੍ਰੈਕਟੀਕਲ ਉੱਥੇ ਦਾ ਹੋਇਆ ਹੋਇਆ ਜਵਾਬ ਮੰਗਦਾ ਇਹਨਾਂ ਤੇ। ਜਿਹੜੇ ਉੱਥੇ ਧਰਮ ਦਾ ਪ੍ਰਚਾਰ ਕਰਦੇ, ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਹੋ ਰਿਹਾ, ਉਹ ਕੀ ਕਰ ਰਹੇ ਨੇ, ਕੀ ਮੈਸੇਜ ਆ ਰਿਹਾ, Sikhi ਪਹਿਲੂ ਇਹਦੇ ਨਾਲ ਚੰਗਾ ਮੈਸੇਜ ਆ ਰਿਹਾ ਇਹਦੇ ਨਾਲ। ਸਭ ਕਾਰਨ ਨੇ। ਤੁਸੀਂ ਕਰਦੇ ਰਹੇ, ਲੋਕ ਵੇਖਦੇ ਰਹੇ। ਸਾਨੂੰ ਤਾਂ ਖੁਸ਼ੀ ਸੀ ਵੀ ਜਿੰਨੀ ਛੇਤੀ ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ, ਪਾਪੀ ਜਿੰਨਾ ਜ਼ਿਆਦਾ ਪਾਪ ਕਰੂਗਾ ਛੇਤੀ ਮਰੂਗਾ। ਪਾਪ ਸੀ ਹੋ ਰਿਹਾ ਹੈ। ਔਰ ਜਿਹੜੇ ਸੰਖਿਆ ਇਹਨਾਂ ਲੁੱਟ ਲੁੱਟ ਖਾਣ ਲੱਗ ਗਏ, ਫਿਰ ਬਚਦੇ ਕਿਵੇਂ? ਬੁੱਧ ਕਿਉਂ ਨਾ ਭ੍ਰਸ਼ਟ ਹੁੰਦੀ? ਹੰਕਾਰੀ ਕਿਵੇਂ ਨਾ ਬਣ ਜਾਂਦੇ? ਤਲਵਾਰਾਂ ਕਿਉਂ ਨਾ ਚੱਲਦੀਆਂ ਗੁਰਦਾਨ ਦੇ ਕਬਜ਼ਿਆਂ ਤੇ? ਤੇ Gurmat ਕਿੱਥੇ ਰਹਿ ਗਈ? ਤਿਆਗ ਕਿੱਥੇ ਰਹਿ ਗਿਆ ਮਾਇਆ ਦਾ? ਧਰਮ ਕਿੱਥੇ ਰਹਿ ਗਿਆ? ਧਨ ਅਰ ਭੂਮ ਪੁਰਾਤਨ ਬੈਰਾ, ਧਨ ਅਰ ਭੂਮ ਦੀ ਲੜਾਈ ਸ਼ੁਰੂ ਕਰ ਲਈ, ਸਿਆਸਤ ਬਾੜ ਲਈ। ਬਹੁਤ ਦੇਰ ਤੇ ਸੀ ਵੀ ਸਿਆਸਤ ਧਰਮ ਤੋਂ ਅੱਡ ਕਰ ਦੋ। ਤੇ ਕਹਿੰਦੇ ਸਾਡੇ ਇਕੱਠੇ ਨੇ, ਬਿਲਕੁਲ ਇਕੱਠੇ ਨੇ। ਅਸੀਂ ਕਦ ਕਹਿੰਦੇ ਨਹੀਂ ਇਕੱਠੇ। ਧਰਮ ਵਾਲਾ ਪੱਖ ਦੱਸਤਾ, ਸਿਆਸਤ ਵਾਲਾ ਤੁਹਾਨੂੰ ਕੋਲ ਹੈਗਾ, ਆਜੋ ਇਕੱਠੇ ਚੱਲਾਂਗੇ। ਅਸੀਂ ਗੱਲ ਕਹਿੰਦੇ ਨਹੀਂ ਇਕੱਠੇ ਸੀ। ਹਮੇਸ਼ਾ ਧਰਮ ਬਿਨਾਂ ਨਹੀਂ ਰਾਜ ਚੱਲਾ ਹੈ, ਪਰ ਧਰਮ ਮੂਹਰੇ ਧਰਮ ਬਿਨਾਂ ਨਹੀਂ ਰਾਜ ਚਲਾ ਹੈ। ਧਰਮ ਬਿਨਾਂ ਸਭ ਦਲੈ ਮਲਾ ਹੈ। ਸਿੱਖ ਪਹਿਲਾਂ ਬਾਉਂਡ ਨੇ ਗੱਲ ਮੰਨਣ ਨੂੰ, ਹੋਰ ਕੋਈ ਮੰਨੇ ਕੋਈ ਨਾ ਮੰਨੇ, Guru ਉਹਨਾਂ ਦਾ ਇਹ ਗੱਲ ਕਹਿੰਦਾ। ਤੁਸੀਂ ਇਹਨੂੰ ਬਦਲਿਆ, ਰਾਜ ਬਿਨਾਂ ਨਹੀਂ ਧਰਮ ਚਲਾ ਹੈ। ਇਹ ਪਾਪ ਕੀਤਾ, ਅਪਰਾਧ ਕੀਤਾ। ਦੱਸੋ, ਰਾਜ ਬਿਨਾਂ ਨਹੀਂ ਧਰਮ ਚਲਾ ਹੈ, ਠੀਕ ਹੈ ਕਿ ਧਰਮ ਬਿਨਾਂ ਨਹੀਂ ਰਾਜ ਚਲਾ, ਇਹ ਠੀਕ ਹੈ। ਪਹਿਲਾਂ ਇਹਦਾ ਵੀ ਫੈਸਲਾ ਹੋਵੇ, ਫਿਰ ਤੁਸੀਂ ਧਰਮ ਛੱਡ ਕੇ ਰਾਜ ਚਲਾ, ਰਾਜ ਤੁਹਾਨੂੰ ਮਿਲ ਗਿਆ, ਧਰਮ ਤੁਸੀਂ ਗਰਕ ਕਰਤਾ, ਉਹ ਪ੍ਰੈਕਟੀਕਲੀ ਵੀ ਫੇਲ ਹੋ ਗਏ ਤੁਸੀਂ। ਰਾਜ ਬਿਨਾਂ ਨਹੀਂ ਧਰਮ ਚਲਾਇਆ, ਜਦ ਤੁਹਾਨੂੰ ਰਾਜ ਮਿਲਿਆ ਧਰਮ ਚਲਾਇਆ, ਫਿਰ ਤੁਸੀਂ ਉਹਦਾ ਬੇੜਾ ਗਰਕ ਕੀਤਾ, ਤੁਸੀਂ ਪ੍ਰੈਕਟੀਕਲ ਵੀ ਝੂਠੇ ਹੋ ਗਏ। Guru ਦੇ ਵਾਕ ਨੂੰ ਬਦਲ ਕੇ ਪ੍ਰੈਕਟੀਕਲ ਕਰਕੇ ਝੂਠ ਸਾਬਤ ਹੋ ਚੁੱਕਿਆ। ਅਜੋ ਵੀ ਸਿੱਖੋ ਤੁਸੀਂ, ਅਜੋ ਵੀ ਸਿੱਖੋ, ਨਾ ਕਾਨੂੰਨੀ ਤੌਰ ਤੇ ਸਿੱਖੋ, ਨਾ ਇਨਸਾਨੀਅਤ ਦੇ ਨਾਤੇ ਸਿੱਖੋ। ਸਿੱਖੋ, ਮੰਨੋ ਗਲਤੀ, ਮੰਨੋ ਗਲਤੀ Guru ਦੇ ਅੱਗੇ, ਸੰਗਤ ਦੇ ਅੱਗੇ। ਛੋਟਾ ਅਪਰਾਧ ਨਹੀਂ ਹੈ, ਯੁੱਗ ਦਾ ਸਭ ਤੋਂ ਵੱਡਾ ਅਪਰਾਧ ਹੈ। ਠੀਕ ਹੈ, ਉਹ ਆਰਡਰ ਹੁੰਦੇ ਨੇ ਸਾਡੇ ਧਰਮ ਦਾ ਬੇੜਾ ਗਰਕ ਕਰਤਾ। ਜਿਹੜਾ ਹੈ ਝੂਠ ਦਾ ਧਰਮ ਦਾ ਬੇੜਾ ਭਾਈ ਬਾਦਲ ਤਾਂ ਬਹਾਨਾ ਹੋਣਾ ਹੀ ਸੀ। ਕਾਹਦੇ ਵਾਸਤੇ ਪਾਇਆ ਬਣਾਇਆ ਸੀ ਅੱਡ ਧਰਮ? ਵਡਿਆਈ ਦੇ ਭੁੱਖਿਆਂ ਨੇ ਧਰਮ ਛੱਡਿਆ ਸੀ ਅਸਲੀ, ਤੇ ਵਡਿਆਈ ਦੇ ਭੁੱਖੇ ਨਕਲੀ ਨਹੀਂ ਛੱਡ ਸਕਦੇ। ਜਾਂ ਅਸਲੀ ਧਰਮ ਇਹ ਤੁਹਾਡਾ ਰਾਜਨੀਤੀ ਛਡਾ ਸਕਦੀ ਹੈ, ਰਾਜ ਕਰੇਗਾ ਖਾਲਸੇ ਦੀ ਭੁੱਖ, ਰਾਜ ਕਰਨ ਦੀ ਭੁੱਖ ਜੇ ਅਸਲੀ ਧਰਮ ਛਡਾ ਸਕਦੀ ਹੈ, ਉਹ ਨਕਲੀ ਛਡਾਉਣਾ ਔਖਾ ਤਾਂ ਬਾਦਲ ਨੇ ਤਾਂ ਨਕਲੀ ਉਹ ਛੱਡਿਆ, ਪਿੱਛੋਂ ਅਸਲੀ ਛੱਡ ਕੇ ਆਏ ਹੋਏ ਆ ਸਾਰੇ। ਜਿਸ ਮਿਸਲਾਂ ਵੇਲੇ ਦੇ ਤੁਹਾਡੇ ਲੱਗਾ ਖੂਨ ਮੂੰਹ, ਉਹ ਖੂਨ ਸੀ ਜਿਹੜਾ ਮੂੰਹ ਲੱਗਿਆ ਹੋਇਆ, ਚਲਿਆ ਆ। ਰਾਜ ਬਿਨਾਂ ਨਹੀਂ ਧਰਮ ਚਲਿਆ, ਨਾਰਾ ਵੀ ਦੇ ਲਿਆ, ਚਲੋ ਵਧੀਆ ਠੀਕ ਆ, ਚਲਾ ਕੇ ਦੇਖੋ 20 ਸਾਲ ਰਾਜ ਵੀ ਕਰ ਲਿਆ, ਕਿਹੜਾ ਧਰਮ ਚਲਾਇਆ ਉਹ ਦੱਸੋ। ਜਿਹੜਾ ਪਹਿਲਾ ਸੀ ਡੁਪਲੀਕੇਟ ਉਹ ਵੀ ਡੁਬੋਤਾ। ਜਿਹੜਾ ਪਹਿਲਾ ਸੀ ਅੱਜ ਤੋਂ 30-35 ਸਾਲ ਪਹਿਲਾਂ ਇੰਨੀ ਕਰਪਸ਼ਨ ਨਹੀਂ ਸੀ ਇਹਦੇ ਵਿੱਚ, 40 ਸਾਲ ਪਹਿਲਾਂ ਸ਼੍ਰੋਮਣੀ ਕਮੇਟੀ 'ਚ ਨਾ ਕੋਈ ਅਕਾਲ ਤਖਤ ਦਾ ਜਾਇਦਾਦ ਚ ਇੰਨੀ ਗਰਦਨ ਆਕੜੀ ਹੋਈ ਸੀ ਜਿਵੇਂ ਹੁਣ ਇਹਨਾਂ ਦੀ ਆਕੜੀ ਹੋਈ ਹੈ। ਪਹਿਲਾਂ ਵੀ ਜਾਇਦਾਦ ਹੁੰਦਾ ਹੀ ਸੀ, ਕੋਈ ਉਹਨਾਂ ਨੂੰ ਨਹੀਂ ਸੀ ਵੀ ਜਾਇਦਾਦ ਕੋਈ ਬਹੁਤ ਖਾਸ ਗੱਲ ਹੈ। ਉਹ ਤਾਂ ਨੋ ਕੀਤਾ ਸੀ ਇਹਨਾਂ ਨੇ ਜਾਇਦਾਦ, ਉਹ ਵੀ ਸਾਡੀ ਬਰਾਬਰੀ ਕਰਨ ਵਾਸਤੇ ਵੀ ਉਹ ਤਲਵਾਰਾਂ ਦੋ ਕਰਕੇ ਕਰਦੀਆਂ ਨਾ ਵੀ ਇਹ ਰਾਜ ਪ੍ਰਬੰਧ ਦੀ ਜਥੇਦਾਰੀ ਆ ਸੀ। ਉਹ ਅਕਾਲ ਤਖਤ ਗਿਆਨ ਖੜਗ, ਅਕਾਲ ਤਖਤ ਦਾ ਗਿਆਨ ਖੜਗ ਹੈ। ਗਿਆਨ ਖੜਗ ਨੂੰ ਅਸੀਂ ਸਿਆਸਤ 'ਚ ਵਰਤ ਸਕਦੇ ਹਾਂ, ਆਹ ਗੱਲ ਹੈ ਜਿਵੇਂ ਹੁਣ ਵਰਤ ਰਹੇ ਹਾਂ ਆਪਾਂ।
ਧਰਮ ਬਿਨਾਂ ਨਹੀਂ ਰਾਜ ਚੱਲੈ ਹੈ ਜਦ ਕਰੋਗੇ ਤੁਸੀਂ, ਦਸਮ ਪਾਤਸ਼ਾਹ ਦੀ ਗੱਲ ਹੈ ਨਾ। ਪਹਿਲਾਂ ਤਾਂ ਕਿਹਾ ਹੀ ਨਹੀਂ ਉਹਨਾਂ ਨੇ ਕਿਸੇ ਨੇ ਹੋਰ ਨੇ, ਖਾਲਸੇ ਨੂੰ ਕਿਹਾ ਵੀ ਰਾਜ ਧਰਮ ਬਿਨਾਂ ਨਹੀਂ ਚੱਲਣਾ, ਜੇ ਕਿਤੇ ਚਲਾਉਣਾ ਪੈ ਜਾ ਧਰਮ ਨਾ ਛੱਡ ਦਿਓ, ਰਾਜ ਛੱਡ ਦਿਓ। ਜੇ ਰਾਜ ਨਾਲ ਧਰਮ ਲੈ ਕੇ ਨਹੀਂ ਚੱਲ ਸਕਦੇ, ਰਾਜ ਛੱਡ ਦਿਓ ਬਸ। ਜਿੰਨਾ ਚਿਰ ਤੁਹਾਨੂੰ ਲੱਗਦਾ ਕਿ ਜੇ ਅਸੀਂ ਰਾਜ ਲੈ ਲਿਆ ਸਾਡੇ ਧਰਮ ਨੂੰ ਮੁਸ਼ਕਲ ਹੋ ਜੂਗੀ, ਸਾਨੂੰ ਧਰਮ ਦੇ ਵਿੱਚ ਸਹੂਲਤ ਨਹੀਂ ਰਹਿਣੀ, ਨੇੜੇ ਬਣਾ ਜਾਓ। ਉਹ ਬੰਦੇ ਨੂੰ ਲੋੜ ਨਹੀਂ ਨੇੜੇ ਜਾਣ ਦੀ, ਰਾਜ ਤਾਂ ਤੁਹਾਡਾ ਹੀ ਚੱਲਣਾ। ਉਹ ਰਾਜ ਤਾਂ ਜਦ ਸੱਚ ਦਾ ਹੁੰਦਾ, ਸਭ ਦਾ ਹੀ ਹੁੰਦਾ। ਫਿਰ ਕਿਸੇ ਨੂੰ ਇਤਰਾਜ਼ ਨਹੀਂ ਜਿਹੜੇ ਰਾਜ ਤੇ, ਉਹ ਕਿਹਦਾ? ਸਭ ਦਾ ਹੀ ਹੈ, ਕਿਸੇ ਦਾ ਵੀ ਨਹੀਂ। ਜਿਹੜੇ ਰਾਜ ਕੰਮ ਤੇ ਕਿਸੇ ਨੂੰ ਆਪਾਂ ਨੂੰ ਇਤਰਾਜ਼ ਨਹੀਂ ਹੈ, ਸਾਰੇ ਖੁਸ਼ ਨੇ, ਚਾਹੇ ਕਿਸੇ ਨੇ ਆਪਣੀ ਖੁਸ਼ੀ ਨਾਲ ਕਰ ਲਿਆ, ਉਹ ਤੇ ਇਤਰਾਜ਼ ਆਪਾਂ ਨੂੰ, ਸਾਰੇ ਖੁਸ਼ ਨੇ। ਕਹਿੰਦਾ ਮੈਂ ਵੀ ਇਹੀ ਕਰਦਾ, ਉਹ ਕਹਿੰਦਾ ਮੈਂ ਵੀ ਇਹ ਕਰਦਾ, ਉਹ ਕਹਿੰਦਾ ਮੈਂ ਵੀ ਇਹ ਕਰਦਾ, ਇਹ ਵੀ ਕਰਨਾ ਚਾਹੀਦਾ ਸੀ, ਇਹ ਵੀ ਠੀਕ ਹੈ। ਇਹ ਉਹ ਧਰਮ ਹੈ ਜਿਹਨੂੰ ਛੋਟਾ ਬੜਾ ਅਮੀਰ ਗਰੀਬ ਗਿਆਨੀ ਅਗਿਆਨੀ ਸਾਰੇ ਠੀਕ ਸਮਝਣਗੇ, ਪਰ ਜਿਹੜੇ ਸਾਕਤ ਨੇ ਹੋਣਗੇ ਅੰਦਰੋਂ ਪ੍ਰੈਸ਼ਰ ਜਾ ਕੇ ਚੁੱਪ ਕੀਤੇ ਹੋਏ, ਉਹ ਚੁੱਪ ਰਹਿਣਗੇ, ਅੰਦਰ ਬਿਸ ਘੋਲਦੇ ਰਹਿਣਗੇ ਸੱਪ ਵਾਲੀ। ਉਹ ਸੱਪ ਨੇ ਰਹਿਣਗੇ ਤਾਂ ਹੁਣ ਧਰਤੀ ਵਿੱਚ, ਧਰਤੀ 'ਚ ਰਹਿਣਗੇ। ਜਾਂ ਜ਼ਿਆਦਾ ਠੰਡ ਹੁੰਦੀ ਹੈ ਜਦ ਵੀ ਧਰਤੀ 'ਚ, ਜ਼ਿਆਦਾ ਗਰਮੀ ਹੁੰਦੀ ਹੈ ਤਾਂ ਵੀ ਥੱਲੇ ਤੋਂ ਧਰਤੀ 'ਚ, ਜਾਂ ਜ਼ਿਆਦਾ ਸ਼ਾਂਤੀ ਹੋ ਜਾਣੀ ਹੈ, ਠੰਡਕ ਹੋ ਜਾਣੀ ਹੈ ਇੱਥੇ, ਫਿਰ ਜਿਹੜੇ ਸਰਪ ਨੇ ਨਾ ਧੂਣੇ ਤਾਪਣ ਵਾਲੇ ਇਹਨੇ ਰਹਿੰਦੇ। ਫਿਰ ਗਿਆਨ ਯੋਗ ਦੀ ਵਾਰੀ ਆਉਂਦੀ ਹੈ। ਹੁਣ ਗਿਆਨ ਯੋਗ ਦੀ ਵਾਰੀ ਹੈ, ਉਹ ਜਿਹੜੀ ਸੀ ਨਾ ਯੋਗਾ ਇਹਨਾਂ ਦੀ Meditation ਦੀ, ਉਹ ਖਤਮ ਹੋ ਚੁੱਕਿਆ। Meditation ਕਿਸੇ ਮਰਜ਼ੀ ਦਵਾਈ ਨਹੀਂ, ਸਿਰਫ ਉਹ ਹੈ ਸਿਰ ਪੀੜ ਹੁੰਦਾ ਗੋਲੀ ਲੈ ਲਓ। Meditation ਨਾਲ ਤੇ ਸਿਰ ਪੀੜ ਹੁੰਦਾ, Meditation ਕਰਦੇ ਨਾਲ ਹਟ ਜਾਂਦਾ। ਉਹ ਤਾਂ ਉਹਨੇ ਬਿਮਾਰੀ ਪਾਲ ਲਈ, ਨਿਤਨੇਮ ਵਾਲੇ ਨੇ ਭਰਮ ਪਾਲ ਲਿਆ ਵੀ ਮੇਰਾ ਨਿਤਨੇਮ ਨਹੀਂ ਜੇ ਹੋਇਆ, ਪਤਾ ਨਹੀਂ ਕੀ ਨਹੀਂ ਹੋਇਆ ਮੇਰਾ। ਜਦ ਉਹ ਤੋਂ ਗਾਂਹ ਗਿਆ, ਉਹ ਕਹਿੰਦਾ ਇਹਦਾ ਕੋਈ ਮਤਲਬ ਨਹੀਂ, ਕਰਮ ਕਾਂਡ ਹੈ। ਤੂੰ ਬਾਣੀ ਯਾਦ ਕਰਨੀ ਸੀ, ਵਿਚਾਰਨੀ ਸੀ, ਤੂੰ ਨਿਤਨੇਮ ਕਰੀ ਜਾਂਦਾ, 60 ਸਾਲ ਹੋ ਗਏ।
ਉਹ ਤਾਂ ਘੜੀ ਦੀ ਟਿਕ ਟਿਕ ਹੈ ਬਸ, ਚਾਹੇ ਸਾਰਾ ਦਿਨ ਕਰੀ ਜਾ, ਚਾਹੇ ਘੰਟਾ ਭਰ ਸੁਣਨਾ, ਚਾਹੇ ਸਾਰਾ ਦਿਨ ਸੁਣਨਾ, ਉਹ ਟਿਕ ਟਿਕਾ ਘੜੀ ਦੀ। ਇਹ ਪਾਠ ਸੁਣਨਾ ਕਰਨਾ ਜਿਹੜਾ ਉਹਨੂੰ ਵਿਚਾਰਨਾ ਇੱਕ ਅੱਖਰ ਨੂੰ ਵੀ ਲੈ ਕੇ, ਉਹ ਤੋਂ ਪ੍ਰਾਪਤੀ ਹੈ। ਬਾਣੀ ਸੁਣ 2 ਘੰਟੇ ਬੈਠੋ ਸੁਣੋ, ਪ੍ਰਾਪਤੀ ਕੀ ਉਹ ਕੁਛ ਨਹੀਂ ਹੁੰਦਾ। ਦੋ ਚਾਰ ਗੱਲਾਂ ਸੁਣ ਲਈਆਂ ਵਿੱਚ ਚੇਤਾ ਆ ਗਿਆ ਵੀ ਆਹ ਠੀਕ ਆ ਠੀਕ ਆ, ਦੋ ਚਾਰ ਦਿਨ ਚ ਭੁੱਲ ਭੁੱਲ ਜਾਂਦੀਆਂ ਨੇ। ਜਿਹਨੇ ਪੱਲੇ ਬੰਨ੍ਹਣੀਆਂ ਨੇ ਉਹਨੂੰ ਸੁਣਨ ਚ ਵੀ ਫਾਇਦਾ, ਉਹਨੂੰ ਪੜ੍ਹਨ ਚ ਵੀ ਫਾਇਦਾ, ਪਰ ਏਦਾਂ ਰੂਟੀਨ ਚ ਨਹੀਂ ਫਿਰ ਪੜ੍ਹਦਾ, ਫਿਰ ਉਹ ਛੱਡ ਦਿੰਦਾ, ਉਹ ਨਿਤਨੇਮ ਨਹੀਂ ਬਣਾਉਂਦਾ, ਫਿਰ ਉਹ ਨਹੀਂ ਬਣਾਉਂਦਾ ਨਿਤਨੇਮ, ਆਪਣੇ ਹਿਸਾਬ ਨੂੰ ਪੜ੍ਹਦਾ, ਆਪਣੇ ਜੇ ਟਾਈਮ ਮਿਲਦਾ ਜਾਂ ਪੜ੍ਹਦਾ, ਉਹ ਸਟੱਡੀ ਕਰਦਾ, ਉਹਦਾ ਕਾਹਦਾ ਟਾਈਮ। ਇਸ ਕਰਕੇ Gurbani ਕਹਿੰਦੀ ਹੈ ਭਗਤੀ ਦਾ ਕੋਈ ਟਾਈਮ ਹੀ ਨਹੀਂ। ਇਹਨਾਂ ਦੇ ਟਾਈਮ ਹੁੰਦੇ ਨੇ ਦੂਏ ਜਿਹੜੇ ਸੰਪਰਦਾਇਕ, ਜਿਹੜੀ ਸੰਪਰਦਾਇ ਦੀ ਹੈ ਨਾ ਭਗਤੀ, ਸੰਪਰਦਾਇ ਧਰਮ, ਉਹਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ। ਇਕੱਠੇ ਹੋਣਾ ਬਹਾਨੇ ਸਿਰ, ਉਹ ਨਮਾਜ਼ ਵੇਲੇ ਬਹਾਨੇ ਸਿਰ ਇਕੱਠੇ।